ਗੁੱਡ ਮਾਰਨਿੰਗ ਗਾਇਸ, ਉਮੀਦ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਗੁਰਲੀਨ ਚੱਲਾ ਆਪਣੇ nani ਘਰ Dasuya ਨੂੰ।
ਹੈਲੋ ਗਾਇਸ, ਸਾਡਾ Dasuya ਆ ਗਿਆ। ਸਾਡਾ Dasuya, ਤੁਹਾਡਾ ਨਹੀਂ Dasuya. ਮੈਂ ਤਾਂ ਮਜ਼ਾਕ ਕਰਦੀ ਆ, ਸਾਰਿਆਂ ਦਾ Dasuya ਆ।
ਅੰਨੇ ਬੂਹਾ ਖੋਲ ਕੇ ਰੱਖਿਆ ਹੋਇਆ। ਮੰਮੀ ਲੱਗੀ ਚਾਹ। ਇਹ ਵੀ ਕਹਿੰਦੇ ਕਿ ਚਾਹ ਵਾ। ਕਿੱਦਾਂ? ਠੀਕ ਹੈ, ਰਾਜੀ ਰਹੋ। ਬੁਲਾ ਲਓ। ਗਾਇਸ, ਫਾਈਨਲੀ ਘਰ ਪਹੁੰਚ ਗਏ ਆ। ਗੁਰਲੀਨ ਤਾਂ ਬਸ ਆਉਂਦਾ ਹੀ ਡਿੱਗ ਗਿਆ। ਰਵੀ, ਰਵੀ, ਕਿੰਨੇ ਘੰਟਿਆਂ ਦਾ ਸਫ਼ਰ ਕੀਤਾ? ਘੰਟੇ ਦਾ ਸਫ਼ਰ 45। ਮੰਮੀ ਦੇਖ, ਪਿਛਲੀ ਵਾਰ ਮੰਮੀ ਘੱਟ ਖਾਈ ਸੀ ਆਪਾਂ।
ਗੰਦੀ ਚੱਲ ਪਹਿਲਾਂ।
ਹੈਂਡ ਵਾਸ਼ ਕਰਕੇ ਆ, ਹੈਂਡ ਵਾਸ਼ ਕਰਕੇ ਆ ਪਹਿਲਾਂ, hand wash, hand wash, hand wash ਹੋ ਗਿਆ ਪਹਿਲਾਂ। ਵੇ ਵੀ ਆ।
ਕੀ?
ਫੱਟੀ।
ਚਾਪੀ ਆਹੋ ਤੇਰਾ ਨਹੀਂ ਸੀਗੀ।
ਵਾਤਾਵਰਨ ਦਾ ਜਿਹੜਾ ਆਈਵੀਐਫ ਸੀ, ਉਹ ਹਨਾ ਐਡਾ ਵੱਡਾ ਆਪਰੇਸ਼ਨ ਸੀ ਅੰਮਾ, ਹਨਾ, ਉਹ ਹਨਾ ਜਦੋਂ ਤੁਸੀਂ YouTube 'ਚ ਲੱਭਾ, ਉਹ ਇੰਨਾ ਛੋਟਾ ਨਿਕਲਿਆ ਆਪਰੇਸ਼ਨ। ਤੁਸੀਂ ਜਾਣ ਕੇ ਲਿਖਿਆ ਨਾ ਵੱਡਾ ਆਪਰੇਸ਼ਨ?
ਨਾ, ਨਾ, ਨਾ।
YouTube ਤੋਂ ਹੀ?
ਨਾ, ਨਾ, ਨਾ। ਤੁਹਾਡੇ ਸਰਾਂ ਨੇ ਪਾਇਆ ਹੋਇਆ ਸੀਗਾ, ਉਹ ਦੇਖਿਆ ਪਿਆ ਸੀ।
ਉਹ ਇੰਨਾ ਛੋਟਾ ਹੱਥ ਆਇਆ ਉਹ 'ਚ, ਵਾਤਾਵਰਨ 'ਚ।
ਬੀਬੀ ਨੇ ਕਿਹਾ ਛੇਤੀ ਚਾਹ ਲੈ ਕੇ ਆ।
ਬੀਬੀ, ਛੇਤੀ ਚਾਹ ਲੈ ਕੇ ਆ।
ਤੂੰ ਤਾਂ ਪੀਣਾ ਨਹੀਂ ਚਾਹ। ਤੂੰ ਤਾਂ ਪੀਣਾ ਨਹੀਂ ਚਾਹ।
ਐ ਤੁਸੀਂ ਕੀ?
ਯਾਰ ਤੇ ਹੋ।
ਹੈਲੋ ਗਾਇਸ, ਅੱਜ ਅੱਜ ਮੰਮੀ ਮੇਰੀ ਨੇ ਅਚਾਰ ਬਣਾਇਆ ਹੈ। ਦੇਖੋ ਕਿੰਨਾ ਟੇਸਟੀ ਹੈ, ਦੇਖੋ।
ਨਾ, ਹੁਣ ਗਾਇਸ ਨੇ ਤਾਂ ਖਾ ਕੇ ਦੇਖਣਾ ਟੇਸਟੀ ਹੈ।
ਦੋ ਰੋਟੀਆਂ।
ਖਾ ਕੇ ਦੇਖ ਲਓ।
ਇੱਕ ਛੋਟੀ ਜਿਹੀ।
ਔਰ ਸਬਜ਼ੀ ਵੀ ਸੋਹਣੀ ਲੱਗੀ ਆ।
ਉਹਦੇ ਅਚਾਰ ਦੇ ਫੱਟੇ ਚੱਕੇ ਪਏ ਆ।
ਮੈਂ ਕਿਹਾ ਤੁਸੀਂ ਕਹਿੰਦੇ ਸੀ ਮਿਰਚਾਂ ਜ਼ਿਆਦੀਆਂ ਪਈਆਂ ਸਬਜ਼ੀ 'ਚ।
ਅੱਛਾ।
ਸਬਜ਼ੀ 'ਚ।
ਹੈ ਨੀ, ਆਹੋ, ਇੰਨੀਆਂ ਸਾਰੀਆਂ ਪਾਈਆਂ।
ਕੌੜੀਆਂ ਨਹੀਂ ਨਾ।
ਹਾਂ ਰੀਤੂ, ਇੰਨੀਆਂ ਮਿਰਚਾਂ।
ਕੌੜੀ ਨਹੀਂ ਗੀ। ਮੈਂ ਵੀ ਖਾਧੀਆਂ ਸੀ ਦੋ।
ਆ ਖਾ ਕੇ ਦੇਖਾ, ਕੌੜੀ ਆ ਇਹ।
ਤੂੰ ਕਾਹਤੋਂ ਮਿਰਚ ਨਾਲ ਪੰਗਾ ਲਿਆ? ਚਲੋ ਗਾਇਸ, ਚੱਲਦੇ ਹਾਂ ਅਸੀਂ ਘਰ ਹੁਣ। ਚਲੋ ਠੀਕ ਹੈ, ਚਲੋ। ਹਾਂ, ਰੀਤੂ ਕਹਿੰਦੀ ਮੇਰਾ ਨਾ ਆਵੇ ਮੂੰਹ ਵਿੱਚ। ਕੋਈ ਗੱਲ ਨਹੀਂ ਰੀਤੂ, ਆਉਣਾ ਤਾਂ ਪੈਣਾ ਹੀ ਆ, ਹਰ ਵਾਰੀ ਆਉਣਾ ਹੀ ਪੈਣਾ ਹੁਣ। ਚੱਲ ਮੰਮੀ, ਠੀਕ ਆ।
ਚੰਗਾ।
ਠੀਕ ਆ, ਚੱਲ ਨੀਤੂ, ਠੀਕ ਆ, ਤੇਰਾ ਮੂੰਹ ਨਹੀਂ ਆਉਂਦਾ ਵਿੱਚ। ਚਲੋ ਠੀਕ ਆ। ਚਲੋ ਗਾਇਸ, ਮਿਲਦੇ ਆ ਨੈਕਸਟ vlog ਵਿੱਚ। Bye bye.